ਦੋਸਤੋ, ਸਭ ਤੋਂ ਪਹਿਲਾਂ ਨਮਸਕਾਰ, ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ। Facebook page Kuldeep Sharma, Facebook page Voice of Banarsi, YouTube channel Voice of Banarsi ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਣੇ ਕੋਲ ਠਰੂਆ ਤੋਂ ਇੱਕ ਪਾਰਟੀ ਪਰਾਲੀ ਲੈਣ ਆਈ ਹੈ, ਜੋ ਬਹੁਤ ਹੀ ਵਧੀਆ ਪੁੰਨ ਦਾ ਕੰਮ ਕਰ ਰਹੇ ਹੈ। ਜਿਹੜੀ ਪਰਾਲੀ ਹੈ ਨਾ, ਮੈਂ ਤਾਂ 15 ਸਾਲ ਤੋਂ ਦੇਖ ਰਿਹਾ, ਸਰਕਾਰ ਵਾਸਤੇ ਵੀ ਵਜਨ ਬਣੀ ਹੋਈ ਹੈ, ਲੋਕਾਂ ਵਾਸਤੇ ਵੀ ਵਜਨ। ਇਹਨੂੰ ਵਜਨ ਨਾ ਸਮਝੋ, ਪਰਾਲੀ ਤਾਂ ਇੱਕ ਸੋਨਾ ਹੈ। ਪਰਾਲੀ ਪਸ਼ੂਆਂ ਦੀ ਖੁਰਾਕ ਹੈ। ਜਦੋਂ ਇੱਕ ਪਸ਼ੂ ਪਰਾਲੀ ਨੂੰ ਖਾਂਦਾ ਹੈ, ਪਰਾਲੀ ਖਾ ਕੇ ਦੁੱਧ ਦਿੰਦਾ ਹੈ, ਦੁੱਧ ਨਾਲ ਹਜ਼ਾਰਾਂ ਰੁਜ਼ਗਾਰ ਚੱਲਦੇ ਆ, ਲੋਕਾਂ ਦਾ ਢਿੱਡ ਭਰਦਾ ਹੈ। ਛੋਟੇ ਬੱਚਿਆਂ ਵਾਸਤੇ ਦੁੱਧ ਬਹੁਤ ਜ਼ਰੂਰੀ ਹੈ। ਦੁੱਧ ਨੂੰ ਸੰਪੂਰਨ ਭੋਜਨ ਕਿਹਾ ਗਿਆ ਹੈ, ਗਊ ਦਾ ਦੁੱਧ ਤਾਂ ਵਿਸ਼ੇਸ਼ ਕਰਕੇ, ਕਿਉਂਕਿ ਜਿਹੜੇ ਬੰਦੇ ਪਰਾਲੀ ਲਿਜਾਉਂਦੇ ਆ, ਤਕਰੀਬਨ ਮੇਰੇ ਖਿਆਲ ਹੈ ਰਾਜਸਥਾਨ ਦੇ ਵਿੱਚ ਜ਼ਿਆਦਾ ਪਰਾਲੀ ਜਾਂਦੀ ਹੈ। ਰਾਜਸਥਾਨ ਦੇ ਵਿੱਚ ਪਰਾਲੀ ਦਾ ਕੁਤਰਾ ਕਰਕੇ ਗਊਸ਼ਾਲਾਵਾਂ ਵਾਸਤੇ ਤੇ ਪਰਸਨਲ ਯੂਜ਼, ਜੋ ਆਪਣੇ ਘਰਾਂ ਦੇ ਵਿੱਚ ਜਿਨ੍ਹਾਂ ਨੇ ਪਾਲਤੂ ਪਸ਼ੂ ਰੱਖੇ ਆ, ਉਹਨਾਂ ਵਾਸਤੇ ਜਾਂਦੀ ਹੈ। ਸੋ ਹੁਣ ਮੈਂ ਇਹਨਾਂ ਦਾ ਵਿਊ ਲਊਂਗਾ, ਜੋ ਪਰਾਲੀ ਵਾਲਾ ਠੇਕੇਦਾਰ ਹੈ। ਤੁਸੀਂ ਦੱਸੋ ਬਈ, ਪਰਾਲੀ ਦਾ ਤੁਹਾਡਾ ਕੀ ਤਜਰਬਾ ਹੈ? ਕਿਉਂਕਿ ਲੋਕਾਂ ਦੀ ਤਾਂ ਵਜਨ ਬਣੀ ਹੋਈ ਹੈ ਪਰਾਲੀ, ਕੋਈ ਹੈਪੀ ਸੀਡਰ, ਸੁਪਰ ਸੀਡਰ, ਸਰਕਾਰਾਂ ਨੇ ਸੈਮੀਨਾਰ ਕਰਨੇ, ਹੋਰ ਬਹੁਤ ਸਾਰੇ ਜੁਰਮਾਨੇ ਕਰਨੇ, ਟਾਸਕ ਫੋਰਸਾਂ ਬਣਾਉਣੀਆਂ ਕਿ ਲੋਕ ਕੋਈ ਅੱਗ ਨਾ ਲਾਣ। ਤੁਸੀਂ ਪਰਾਲੀ ਦੀ ਸੰਭਾਲ ਬਾਰੇ ਦੱਸੋ।
ਸਭ ਤੋਂ ਪਹਿਲਾਂ ਜੀ ਰਾਮ ਰਾਮ ਸਾਰਿਆਂ ਭਾਈਆਂ ਨੇ। म्हारा काम जी पराली का है जी, जो जी राजस्थान में जाके गौशाला में कुतर के जावेगी। मैं सारे भाइयां ने यू बेनती करूंगा कि जो पराली ने बोझ ना समझो, ताकि जो पराली है इसने ज़्यादा से ज़्यादा हाथ गेल्यां काटी जाए, काट के जमा करके म्हारे वर्गे भाइयां ने दी जाए, जो कि आगे तै आगे हम सप्लाई करांगे पराली की गौशाला में। और कई म्हाने पांच चार ट्रालियां गेल्यां कई आदमी घर चला रखा है, मान के चलो 40-50 आदमी घर चल रहा है। पराली गऊ खावेगी, उसका खातर दूध देवेगी, हम आगे दूध बेच के घर का खर्चा पानी जो भी है सिस्टम सब चल रहा है। और पराली ने ज़्यादा से ज़्यादा संभाली जाए, इसने आग ना लगाओ, हाथ गेल्यां ज़्यादा से ज़्यादा काटो। पराली की बहुत मांग हो रही है।
ਦੋਸਤੋ ਦੇਖੋ, ਛੋਟੇ ਛੋਟੇ ਬੱਚੇ, ਇਹਨਾਂ ਨੇ ਲੋਕਡਾਊਨ ਦੇ ਵਿੱਚ 10ਵੀਂ ਪਾਸ ਕੀਤੀ ਸੀ। 10ਵੀਂ ਤੋਂ ਬਾਅਦ ਜਦੋਂ ਕੋਈ ਕਿਸੇ ਪਾਸੇ ਦਾਖਲਾ ਵਗੈਰਾ ਨਹੀਂ ਲੈ ਸਕੇ, ਸੋ ਇਹਨਾਂ ਨੇ ਆਪਣਾ ਰੁਜ਼ਗਾਰ ਪਰਾਲੀ ਨਾਲ ਹੀ ਮਤਲਬ ਤੋਰਿਆ। ਪਰਾਲੀ ਸਰਕਾਰਾਂ ਦੇ ਵੀ ਗਲ ਦਾ ਫੰਦਾ ਬਣੀ ਹੋਈ ਸੀ, ਪਰਾਲੀ ਲੋਕਾਂ ਦੇ ਵੀ ਗਲ ਦਾ ਫੰਦਾ ਬਣੀ ਹੋਈ ਸੀ, ਹਰ ਬੰਦਾ ਪਰਾਲੀ ਤੋਂ ਡਰਦਾ ਸੀ। ਪਰ ਇਹਨਾਂ ਬੰਦਿਆਂ ਨੇ, ਖਤਰੋਂ ਕੇ ਖਿਲਾੜੀ ਕਹੂੰਗਾ ਮੈਂ ਇਹਨਾਂ ਨੂੰ, ਇਹਨਾਂ ਨੇ ਪਰਾਲੀ ਨੂੰ ਆਪਣਾ ਰੁਜ਼ਗਾਰ ਬਣਾਇਆ। ਇਹ ਦੇਖੋ, ਮੇਰੇ ਖਿਆਲ 25-27 ਫੁੱਟੀ ਟਰਾਲੀ ਬਣਾਈ ਇਹਨਾਂ ਨੇ।
ਹਾਂਜੀ।
25, ਪਤਾ ਨਹੀਂ 28 ਫੁੱਟੀ ਟਰਾਲੀ ਹੈ।
27 ਫੁੱਟੀ।
27 ਫੁੱਟੀ ਟਰਾਲੀ ਨਾਲ ਟਰੈਕਟਰ ਲਿਆ, ਫਾਈਨਾਂਸ ਕਰਾ ਕੇ ਇਹਨਾਂ ਬੰਦਿਆਂ ਨੇ ਆਪਣਾ ਕੰਮ ਚਾਲੂ ਕੀਤਾ ਹੈ। ਕਿਸ਼ਤਾਂ ਫੇਰ ਇਹ ਭਰਨਗੇ ਜੇ ਆਪਾਂ ਕਿਸਾਨ ਇਹਨਾਂ ਨੂੰ ਪਰਾਲੀ ਦੇਵਾਂਗੇ।
ਸੋ ਪਰਾਲੀ ਤੋਂ ਡਰੋ ਨਾ, ਪਰਾਲੀ ਦੀ ਸਾਂਭ ਸੰਭਾਲ ਕਰੋ, ਪਰਾਲੀ ਦਾ ਹਊਆ ਨਾ ਬਣਾਓ। ਪਰਾਲੀ ਵਾਸਤੇ ਬਹੁਤ ਸਾਰੇ ਮਾਫੀਆ ਬਣ ਗਏ, ਜਿਹੜੀ ਬੜੀ ਬੜੀ ਇੰਡਸਟਰੀ ਹੈ ਨਾ, ਉਹਨਾਂ ਨੇ ਆ ਕੇ ਆਪਣੇ ਪਰਾਲੀ ਖੇਤੀ ਦੇ ਜਿਹੜੇ ਕੰਮਾਂ ਦਾ ਆਟੋਮੇਸ਼ਨ ਹੋ ਗਿਆ, ਆਟੋਮੈਟਿਕ ਮਸ਼ੀਨਾਂ ਨਾਲ ਕੰਮ ਕਰਕੇ ਆਪਣੀ ਪਰਾਲੀ ਹੂੰਝ ਕੇ ਲੈ ਗਏ। ਪਰਾਲੀ ਦੇ ਵਿੱਚ ਲਗਭਗ 18 ਕਿਸਮ ਦੇ ਮਾਈਕਰੋ ਤੇ ਦੂਜੇ ਮੇਨ ਨਿਊਟ੍ਰੀਐਂਟ ਹੁੰਦੇ ਆ। ਸੋ ਆਪਣੀਆਂ ਜ਼ਮੀਨਾਂ ਬੰਜਰ ਹੋ ਜਾਣਗੀਆਂ ਜੇਕਰ ਇਸ ਤਰ੍ਹਾਂ ਦੇ ਜਿਹੜੇ ਬੱਚੇ, ਮਿਹਨਤੀ ਬੰਦੇ, ਜੋ ਇਨਸਾਨ ਪਰਾਲੀ ਨੂੰ ਕੁਤਰ ਕੇ ਗਊਸ਼ਾਲਾ ਤੱਕ ਪਹੁੰਚਾਣਗੇ, ਗਊਸ਼ਾਲਾ ਦੇ ਵਿੱਚੋਂ ਗੋਹੇ ਦੇ ਖਾਦ ਦੇ ਰੂਪ ਦੇ ਵਿੱਚੋਂ ਬੈਕ ਖੇਤਾਂ ਦੇ ਵਿੱਚ ਆਊਗਾ। ਸੋ ਇੱਕ ਭੂਮੀ ਦੀ ਸਿਹਤ ਲਈ, ਸੋਇਲ ਹੈਲਥ ਲਈ ਇਹ ਬਹੁਤ ਵਧੀਆ ਉਪਰਾਲਾ ਹੈ। ਸੋ ਇਸ ਤਰ੍ਹਾਂ ਦੇ ਜਿਹੜੇ ਟੀਮ ਬਣਾ ਕੇ ਆਪਣੇ 20-50 ਬੰਦਿਆਂ ਨੂੰ ਰੁਜ਼ਗਾਰ ਦਿੰਦੇ ਆ, ਟਰੈਕਟਰ ਟਰਾਲੀ ਦੇ ਇਨਫਰਾਸਟ੍ਰਕਚਰ ਜਿਨ੍ਹਾਂ ਨੇ ਖੜਾ ਕੀਤਾ ਹੈ, ਸੋ ਇਹਨਾਂ ਨੂੰ ਸਾਥ ਦਿਓ, ਇਹਨਾਂ ਨੂੰ ਬਣਦਾ ਸਨਮਾਨ ਦਿਓ, ਵਾਜਬ ਰੇਟ ਤੇ ਪਰਾਲੀ ਦਿਓ, ਵਾਜਬ ਰੇਟ ਤੇ ਆਪਣੀ। ਇਹਨਾਂ ਨੂੰ ਵੀ ਬੇਨਤੀ ਹੈ ਕਿ ਉਸ ਸਮੇਂ ਤੁਸੀਂ ਲੇਬਰ ਨੂੰ ਆਪਣੇ ਅਪੀਲ ਕਰੋ ਕਿ ਨਰੇਗਾ ਵਗੈਰਾ ਦਾ ਲਾਲਚ ਨਾ ਕਰਕੇ ਖੇਤਾਂ ਦੇ ਵਿੱਚ ਕੰਮ ਕਰੋ। ਜੇ ਖੇਤਾਂ ਦੇ ਵਿੱਚ ਪਰਾਲੀ ਹੋਊਗੀ, ਪਰਾਲੀ ਪਹਿਲਾਂ ਹੱਥਾਂ ਨਾਲ ਕੱਟਣਗੇ, ਫਿਰ ਉਸ ਨੂੰ ਸਾਂਭਣਗੇ, ਅੱਗੇ ਤੁਹਾਨੂੰ ਸਾਰਾ 6 ਮਹੀਨੇ ਰੁਜ਼ਗਾਰ ਮਿਲੂਗਾ। ਸਿਆਲ ਦੇ ਵਿੱਚ ਨਹੀਂ ਲੋਕ ਤਾਂ ਸਮੈਕ ਪੀਂਦੇ ਆ, ਜਿਹੜੇ ਵਿਹਲੜ ਬੰਦੇ ਆ, ਤੇ ਲੋਕਾਂ ਦੀਆਂ ਸਮਰਸੀਬਲ ਦੀਆਂ ਤਾਰਾਂ ਵੱਢਦੇ ਫਿਰਦੇ ਆ। ਸੋ ਉਹਨਾਂ ਨਾਲੋਂ ਇਹ 1000 ਗੁਣਾ ਚੰਗੇ ਆ। ਸੋ ਇਹਨਾਂ ਮਿਹਨਤਕਸ਼ ਬੰਦਿਆਂ ਦੀ ਕਦਰ ਵਾਸਤੇ ਆਪਾਂ ਨੂੰ ਮਤਲਬ ਪਰਾਲੀ ਦੀ ਸਾਂਭ ਸੰਭਾਲ ਕਰਨ ਦੀ ਜ਼ਰੂਰਤ ਹੈ। ਪਰਾਲੀ ਤੋਂ ਡਰੋ ਨਾ। ਸੋ ਹੱਸਦੇ ਰਹੋ, ਆਬਾਦ ਰਹੋ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।